ਸਰ, ਇੱਕ ਨੰਬਰ ਮੁਕੱਦਮਾ ਜਿਹੜਾ ਸਾਈਬਰ ਕ੍ਰਾਈਮ ਤੇ, ਉਹਦੇ ਕੀ ਮਾਮਲਾ ਕੀ ਹੈ?
ਇਹ ਸਾਡੇ ਕੋਲ ਕੰਪਲੇਂਟ ਮੈਂ ਇੱਕ ਰਿਸੀਵ ਹੋਈ ਸੀ ਉੱਨੀ ਤੀਹ ਦੇ ਉੱਤੇ। ਸੰਜੀਵ ਪਾਂਧੀ ਨੇ, ਅ, ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ, ਖੇਤੀਬਾੜੀ ਦਾ ਕੰਮ ਕਰਦੇ ਆ। ਇਹਨਾਂ ਦੀ ਫੇਸਬੁੱਕ ਆਈਡੀ ਹੈ ਇੱਕ ਸੰਜੀਵ ਪਾਂਧੀ ਦੇ ਨਾਮ ਦੇ ਉੱਤੇ। ਉਹਦੇ ਤੇ ਉਹਨਾਂ ਨੇ ਅ, ਕਿਸੇ ਨੇ ਕੰਟੈਕਟ ਕੀਤਾ, ਕੋਈ ਲੇਡੀ ਸੀਗੀ, ਉਹਦਾ ਨਾਮ ਸੀਗਾ ਸ- ਅ, ਸੁਨੈਨਾ ਗੁਪਤਾ। ਉਹਨਾਂ ਨੇ ਕੰਟੈਕਟ ਕੀਤਾ ਵੀ ਅਸੀਂ ਚੰਡੀਗੜ੍ਹ ਕੋਈ ਅ, ਪਲਾਟ ਵਗੈਰਾ ਲੈਣਾ, ਵੀ ਉਹਦੇ ਬਾਰੇ ਤੁਸੀਂ ਸਾਡੀ ਕੋਈ ਹੈਲਪ ਕਰ ਸਕਦੇ ਹੋ? ਤਾਂ ਇਹ ਕਹਿੰਦੇ ਵੀ ਮੈਂ ਇਹ ਕੰਮ ਛੱਡਤਾ। ਉਸ ਤੋਂ ਬਾਅਦ ਇਹਨਾਂ ਨੂੰ ਉਸੇ ਲੜਕੀ ਨੇ ਟੈਲੀਗ੍ਰਾਮ ਤੇ ਕੰਟੈਕਟ ਕੀਤਾ ਵੀ ਸਾਡੀ ਇੱਕ ਕੰਪਨੀ ਆ, ਉਹਦਾ ਨਾਮ ਹੈਗਾ ਐਡਮਿਰਲ ਮਾਰਕੀਟਿੰਗ ਗਲੋਬਲ ਲਿਮਟਿਡ, ਵੀ ਅਸੀਂ ਮਾਰਕੀਟਿੰਗ ਦਾ, ਫਾਈਨਾਂਸ ਦਾ ਕੰਮ ਕਰਦੇ ਹਾਂ, ਇਨਵੈਸਟਮੈਂਟ ਦਾ, ਤੁਸੀਂ ਸਾਡੇ ਕੋਲੇ ਪੈਸੇ ਇਨਵੈਸਟ ਕਰੋ ਤੇ ਤੁਹਾਨੂੰ ਇਹਦਾ ਅ, ਤੀਹ ਤੋਂ ਚਾਲੀ ਪਰਸੈਂਟ ਤੱਕ ਪ੍ਰੋਫਿਟ ਮਿਲੂਗਾ। ਇਹਨਾਂ ਨੇ ਉਹਦੇ ਝਾਂਸੇ ਵਿੱਚ ਆ ਕੇ ਸੱਤ ਨੌ ਚੌਵੀ ਨੂੰ ਚਾਲੀ ਹਜ਼ਾਰ ਰੁਪਇਆ ਇੱਕ ਅਕਾਊਂਟ 'ਚ ਪਾਤਾ ਤੇ ਦਸ ਸੱਤ ਨੂੰ ਉਹਦੇ ਵਿੱਚ ਚਾਰ ਹਜ਼ਾਰ ਛੇ ਸੌ ਤਰੇਹਠ ਰੁਪਏ ਪ੍ਰੋਫਿਟ ਹੋ ਗਿਆ ਤੇ ਇਹਨਾਂ ਨੇ ਉਹਦੇ ਫੇਥ ਹੋ ਗਈ ਉਸ ਦੇ ਵਿੱਚ ਵੀ ਇਹ ਵਧੀਆ ਕੰਮ ਆ। ਫਿਰ ਇਹਨਾਂ ਨੇ ਅਲੱਗ-ਅਲੱਗ ਡੇਟਸ ਦੇ ਉੱਤੇ ਕੁੱਲ ਅਠਾਰਾਂ ਬਾਰਾਂ ਚੌਵੀ ਤੱਕ ਇੱਕ ਕਰੋੜ ਚਾਰ ਲੱਖ ਚੁਤਾਲੀ ਹਜ਼ਾਰ ਰੁਪਈਆ ਉਹਨਾਂ ਨੂੰ ਦੇਤਾ, ਅਲੱਗ-ਅਲੱਗ ਅਕਾਊਂਟ ਜਮ੍ਹਾਂ ਕਰਵਾਤਾ ਤੇ ਇਹਦਾ ਬੈਲੈਂਸ ਉਸ ਦਿਨ ਬਣ ਗਿਆ ਸੀ ਤਿੰਨ ਕਰੋੜ ਛਿਆਹਠ ਲੱਖ ਦੇ ਕਰੀਬ, ਯਾਨੀ ਉਹਨੂੰ ਲਗਭਗ ਦੋ ਕਰੋੜ ਦਾ ਪ੍ਰੋਫਿਟ ਹੋ ਗਿਆ ਸੀ। ਜਦੋਂ ਇਹਨੇ ਆਪਣੇ ਪੈਸੇ ਕਢਾਉਣੇ ਚਾਹੇ, ਉਹ ਕਹਿੰਦੇ ਵੀ ਇਹ 'ਤੇ ਟੈਕਸ ਲੱਗੂਗਾ ਚਾਲੀ ਲੱਖ ਰੁਪਇਆ। ਇਹਨੇ ਚਾਲੀ ਲੱਖ ਵੀ ਜਮ੍ਹਾਂ ਕਰਵਾਤਾ। ਫਿਰ ਉਹ ਕਹਿੰਦੇ ਵੀ ਤੁਸੀਂ ਸਾਡੇ ਪ੍ਰੀਮੀਅਰ ਕਸਟਮਰ ਹੋ ਤੇ ਤੁਹਾਨੂੰ ਅੱਸੀ ਲੱਖ ਰੁਪਇਆ ਉਹਦੀ ਫੀਸ ਦੇਣੀ ਪਊਗੀ, ਉਹ ਵੀ ਜਮ੍ਹਾਂ ਕਰਵਾਤਾ। ਪਰ ਜਦੋਂ ਫਿਰ ਇਹ ਕਹਿੰਦੇ ਵੀ ਸਾਡੇ ਮੇਰੇ ਪੈਸੇ ਵੀ ਮੈਂ ਆਪਣੇ ਅਕਾਊਂਟ 'ਚ ਵਿਡਰਾਅ ਕਰਨੇ ਨੇ, ਉਹ ਹੋਏ ਨਹੀਂ ਹੈਗੇ। ਲਾਰੇ ਵਗੈਰਾ ਲਾਉਣ ਲੱਗ ਗਏ, ਇਹਨਾਂ ਨੂੰ ਡਾਊਟ ਹੋਇਆ, ਇਹਨਾਂ ਨੇ ਕੰਪਲੇਂਟ ਕੀਤੀ ਤੇ ਐਫ ਆਈ ਆਰ ਦਰਜ ਰਜਿਸਟਰ ਹੋ ਗਈ ਹੈ।
ਕਿੰਨਾ ਟੋਟਲ ਇਹਨਾਂ ਨੇ ਦੱਸਿਆ ਵੀ ਮੈਨੂੰ ਕਿੰਨਾ ਲਾਸ ਹੋਇਆ, ਕਿੰਨਾ ਕਰੋੜ ਦਾ?
ਇਹਨਾਂ ਵੱਲੋਂ ਜੋ ਟੋਟਲ ਪੈਸੇ ਗਏ ਨੇ, ਤਿੰਨ ਕਰੋੜ ਛਿਆਹਠ ਲੱਖ ਦੇ ਕਰੀਬ ਹੈ।
ਅਹ ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ?
ਇਹ ਤਿੰਨ ਸੌ ਅਠਾਰਾਂ ਚਾਰ ਬੀ ਐਨ ਐਸ ਐਸ, ਜਿਹੜੀ ਪਹਿਲਾਂ ਚਾਰ ਸੌ ਵੀਹ ਸੀਗੀ, ਤੇ I T act ਦੀਆਂ ਧਾਰਾਵਾਂ ਲੱਗੀਆਂ ਨੇ। ਬਾਕੀ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ?
ਇਹ ਮੁਕੱਦਮਾ ਹਲੇ ਤਾਂ ਸਿਰਫ ਜਿਹੜੀਆਂ ਆਈਡੀ ਨੇ ਸਾਡੇ ਕੋਲੇ ਉਹੀ ਨੇ, ਬਾਈ ਨੇਮ ਕਿਸੇ ਦੇ ਨਹੀਂ ਹੈਗਾ, ਤੇ ਉਹਦੀ ਅੱਗੇ ਇਨਵੈਸਟੀਗੇਸ਼ਨ ਹੋਊਗੀ, ਫਿਰ ਪਤਾ ਲੱਗੂਗਾ।